ਸਤਿਗੁਰ ਸੰਗ ਨਾਹੀ ਮਨ ਡੋਲੇ, ਸਤਿਗੁਰ ਸੰਗ ਨਾਹੀ ਮਨ ਡੋਲੇ, ਸਤਿਗੁਰ ਸੰਗ ਨਾਹੀ ਮਨ ਡੋਲੇ। ਅੰਮ੍ਰਿਤ ਬਾਣੀ ਗੁਰਮੁਖ ਬੋਲੇ, ਅੰਮ੍ਰਿਤ ਬਾਣੀ ਗੁਰਮੁਖ ਬੋਲੇ। ਸਤਿਗੁਰ ਸੰਗ ਨਾਹੀ ਮਨ ਡੋਲੇ।
ਬਾਬਾ ਚੁੱਲੇ ਸਾਹਿਬ ਗੁਰਦੁਆਰਾ ਸਾਹਿਬ ਦੇ ਸੰਪੂਰਨ ਇਤਿਹਾਸ ਦੀ ਜਾਣਕਾਰੀ ਇਸ ਬੋਰਡ ਦੇ ਉੱਪਰ ਲਿਖੀ ਗਈ ਹੈ।
ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ। ਮਤ ਕੇ ਜਾਪੈ ਸਾਹੋ ਆਵੇ ਕਿ ਨਾ ਆਵੇ ਰਾਮ। ਮਤ ਕੇ ਜਾਪੈ ਸਾਹੋ ਆਵੇ ਕਿ ਨਾ ਆਵੇ ਰਾਮ। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ। ਹਰ ਜਪਦਿਆਂ।
ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਸਭੇ ਦੀ ਸੰਭਾਲ ਆਪਣੀ ਮਿਹਰ ਕਰ, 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 ਸਭੇ ਦੀ ਸੰਭਾਲ।
ਮਾਤਾ ਜੀ, ਕਿੱਥੋਂ ਆਉਂਦੇ ਹੋ ਮਾਤਾ ਜੀ ਤੁਸੀਂ?
ਮੇਰਾ ਨਾਮ ਬਲਵਿੰਦਰ ਕੌਰ ਜੀ। ਆਹ ਢਿੱਲਵਾਂ ਮਹੱਲਾ ਬਾਬਾ ਜੀ, ਗੰਡਾ ਸਿੰਘ ਦੇ ਗੁਰਦੁਆਰੇ ਕੋਲ।
ਬੀਬੀ, ਤੁਸੀਂ ਅੱਜ ਬਾਬਾ ਚੁੱਲ੍ਹਾ ਸਾਹਿਬ ਗੁਰਦੁਆਰਾ ਸਾਹਿਬ ਆਏ ਹੋ।
ਹਾਂਜੀ।
ਇਹਨਾਂ ਚੁੱਲ੍ਹਾ ਸਾਹਿਬ ਦਾ ਕੀ ਇਤਿਹਾਸ ਆ, ਕੀ ਇੱਥੇ ਮਤਲਬ ਜਿਹੜੀ ਸੁਪਰਸਿੱਧ ਆ ਜਿਹਦੇ ਕਰਕੇ ਲੋਕ ਸ਼ਰਧਾ ਨਾਲ ਆਉਂਦੇ ਨੇ?
ਗਰੀਬਾਂ ਵਾਸਤੇ ਲੰਗਰ ਕਹਿੰਦੇ ਬਣਦਾ ਸੀ ਬਾਬ ਚੁੱਲ੍ਹਿਆਂ ਦੇ ਉੱਤੇ, ਬੰਦੇ ਛਕ ਕੇ ਜਾਂਦੇ ਸੀ। ਬਾਬਾ ਬਾਬਾ ਆਲਾ ਜੀ ਦੇ ਬਾਬੇ ਦੇ ਘਰੋਂ ਅਤੇ ਵੀ ਸ਼ਰਧਾ ਨਾਲ ਇੱਥੇ ਲੋਕ ਆਉਂਦੇ ਨੇ, ਆਪਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜਿਉਂ ਵੀ ਇਸ ਘਰ 'ਤੇ ਸੁੱਖਾਂ ਸੁੱਖ ਦਾ ਸਭ ਦੀਆਂ ਵਾਰ ਆਉਂਦੀਆਂ ਨੇ। ਇੱਕ ਮੇਰਾ ਫੁੱਫੜ ਜੀ ਇੱਥੇ ਕਚਹਿਰੀ ਵਿੱਚ ਲਾਉਂਦੇ ਸੀ, ਵਕੀਲ ਸੀ, ਬਲਵੰਤ ਸਿੰਘ ਵਕੀਲ। ਇੱਥੇ ਬਹੁਤ ਸ਼ਰਧਾ ਲੈ ਕੇ ਲੋਕ ਆਉਂਦੇ ਨੇ ਬਾਬਾ ਜੀ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁਣ ਵੀ ਕਰਦੇ ਨੇ, ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਨਗੇ ਬਾਬਾ ਜੀ। ਅਸੀਂ ਤਾਂ ਇਹਨਾਂ 'ਤੇ ਬਹੁਤ ਵਿਸ਼ਵਾਸ ਰੱਖਦੇ ਹਾਂ ਬਾਬਾ ਜੀ।
ਠੀਕ। ਅਮ ਬਾਬਾ ਜੀ, ਅੱਜ ਅਸੀਂ ਬਾਬਾ ਚੁੱਲ੍ਹਾ ਸਾਹਿਬ ਵਿਖੇ ਆਏ ਹਾਂ, ਤੁਸੀਂ ਇੱਥੋਂ ਦੇ ਹੈੱਡ ਗ੍ਰੰਥੀ ਹੋ।
ਹਾਂਜੀ।
ਇਹਦੇ ਰੱਖ ਰਖਾਵ ਤੇ ਲੋਕਾਂ ਦੀ ਸ਼ਰਧਾ ਬਾਰੇ ਕੀ ਕਹਿਣਾ ਚਾਹੋ?
ਇਹ ਜਿਹੜਾ ਸਥਾਨ ਹੈ ਗੁਰਦੁਆਰਾ ਚੁੱਲ੍ਹਾ ਸਾਹਿਬ, ਇਹ ਬਾਬਾ ਆਲਾ ਸਿੰਘ ਜੀ ਸੰਨ ਸਤਾਰਾਂ ਸੌ ਬਾਈ ਦੇ ਵਿੱਚ ਇੱਥੇ ਆਏ ਸੀ। ਇੱਥੇ ਆ ਕੇ ਇਹਨਾਂ ਨੇ ਮਤਲਬ ਕਿ ਇਸ ਜਗ੍ਹਾ ਇਸ ਸਥਾਨ 'ਤੇ ਆਪਣਾ ਜਿਹੜਾ ਅੰਦਰ ਦਰਬਾਰ ਸਾਹਿਬ ਦੇ ਅੰਦਰ ਚੁੱਲ੍ਹੇ ਬਣੇ ਹੋਏ ਨੇ, ਇੱਥੇ ਆ ਕੇ ਇਹਨਾਂ ਨੇ ਲੰਗਰ ਲਾਏ ਸੀ। ਉਹ ਜਿਹੜੇ ਚੁੱਲ੍ਹੇ ਨੇ ਹੁਣ ਹੁਣ ਵੀ ਸੁਸ਼ੋਭਿਤ ਨੇ, ਤੁਸੀਂ ਦੇਖ ਸਕਦੇ ਹੋ। ਅਤੇ ਇਹਨਾਂ ਨੇ ਮਤਲਬ ਕਿ ਇਹ ਮਹਾਰਾਜਾ ਪਟਿਆਲੇ ਇਹਨਾਂ ਦੇ ਪੁਰਖਿਆਂ ਦਾ ਸਥਾਨ ਹੈ ਇਹ। ਇਹਨਾਂ ਨੇ ਮਤਲਬ ਕਿ ਇੱਥੇ ਆ ਕੇ ਮਤਲਬ ਕਿ ਲੰਗਰ ਲਾਏ ਸੀ। ਇਸੇ ਅਸਥਾਨ ਤੋਂ ਹੀ ਇਹਨਾਂ ਦੀ ਸ਼ੋਭਾ ਹੋਈ ਹੈ। ਔਰ ਗੁਰੂ ਸਾਹਿਬ ਦਾ ਵਰ ਸੀ ਨਾ ਅਤੇ ਵੀ ਇਹਨਾਂ ਦੇ ਵੀ ਔਲਾਦ ਦੇ ਲੰਗਰ ਚੱਲਣਗੇ, ਉਹ ਉਹ ਬਚਨ ਇੱਥੇ ਆ ਕੇ ਇਹਨਾਂ ਦਾ ਪੂਰਾ ਹੋਇਆ ਸੀ। ਇਹਨਾਂ ਨੇ ਇੱਥੇ ਆ ਕੇ ਮਤਲਬ ਇਸੇ ਸਥਾਨ ਤੋਂ ਹੀ ਇਹ ਪਹਿਲਾਂ ਇੱਥੇ ਰਾਜਧਾਨੀ ਰਹੀ ਇਹਨਾਂ ਦੀ, ਫਿਰ ਪਟਿਆਲਾ।
ਬਰਨਾਲੇ ਦਾ ਨਾਮ ਕਿਵੇਂ ਪਿਆ ਜੀ? ਬਾਬਾ ਆਲਾ ਸਿੰਘ ਜੀ ਦੇ ਇਤਿਹਾਸ ਬਾਰੇ ਕੁਝ ਖੁੱਲ੍ਹ ਕੇ ਦੱਸੋ।
ਇਹ ਬਾਬਾ ਆਲਾ ਸਿੰਘ ਦੇ ਨਾਮ 'ਤੇ ਹੀ ਬਰਨਾਲਾ ਸ਼ਹਿਰ ਦਾ ਨਾਮ ਪਿਆ ਹੈਗਾ। ਅਤੇ ਇਹਨਾਂ ਨੇ ਜਦੋਂ ਇਹਨਾਂ ਦੇ ਜਿਹੜਾ ਬਾਬਾ ਆਲਾ ਸਿੰਘ ਦਾ ਦਾਦਾ ਦਾਦਾ ਜੀ ਸੀਗੇ ਬਾਬਾ ਫੂਲ ਜੀ, ਉਹ ਜਦ ਛੋਟੇ ਅਵਸਥਾ ਦੇ ਵਿੱਚ ਸੀ, ਉਹਨਾਂ ਨੂੰ ਮਤਲਬ ਜਦ ਛੇ ਪਾਤਸ਼ਾਹ ਮਹਾਰਾਜ ਪਿੰਡ ਆਏ ਨੇਗੇ, ਉੱਥੇ ਮਤਲਬ ਕਿ ਇਹਨਾਂ ਦਾ ਜਿਹੜਾ ਚਾਚਾ ਸੀ ਅਤੇ ਫੂਲ ਅਤੇ ਸੰਦਰੀ ਦੋਨਾਂ ਨੂੰ ਲੈ ਕੇ ਚਲਾ ਗਿਆ। ਫਿਰ ਇੱਥੇ ਆ ਕੇ ਬਾਬਾ ਆਲਾ ਸਿੰਘ ਸੰਨ ਸਤਾਰਾਂ ਸੌ ਬਾਈ ਦੇ ਵਿੱਚ ਇੱਥੇ ਆ ਕੇ ਇਹਨਾਂ ਨੇ ਬਰਨਾਲੇ ਨੂੰ ਆਬਾਦ ਕੀਤਾ ਹੈ। ਬਰਨਾਲਾ ਸ਼ਹਿਰ ਦਾ ਨਾਮ ਹੀ ਬਾਬਾ ਆਲਾ ਸਿੰਘ ਦੇ ਨਾਮ 'ਤੇ ਪਿਆ ਜੀ।
ਅੱਜ ਕੱਲ੍ਹ ਬਾਬਾ ਜੀ, ਬਾਬਾ ਚੁੱਲੇ ਸਾਹਿਬ ਜਿਹੜਾ ਇਹ ਗੁਰਦੁਆਰਾ ਕਿੰਨਾ ਪ੍ਰਬੰਧਾਂ ਦੇ ਅਧੀਨ ਚੱਲ ਰਿਹਾ ਹੈ?
ਇਹ ਜਿਹੜਾ ਪ੍ਰਬੰਧ ਹੈ, ਇਹਦਾ ਪੰਜਾਬ ਸਰਕਾਰ ਕਰ ਰਹੀ ਹੈ। ਜਿੰਨੇ ਵੀ ਜਿਹੜੇ ਰਾਜੇ ਮਹਾਰਾਜਾ ਨੇ ਗੁਰਦੁਆਰੇ, ਮੰਦਰ, ਮਸੀਤਾਂ ਬਣਵਾਈਆਂ ਸੀ, ਉਹ ਪੰਜਾਬ ਸਰਕਾਰ ਦਾ ਜਿਹੜਾ ਇੱਕ ਮਹਿਕਮਾ ਹੈ ਧਰਮ ਅਰਥ ਮਾਲ ਵਿਭਾਗ ਦੇ ਸੰਬੰਧ ਨਾਲ ਸੰਬੰਧਿਤ ਹੈ ਅਤੇ ਜਿਹੜਾ ਜਿਹਦਾ ਸਮਾ ਪ੍ਰਬੰਧ ਡਿਪਟੀ ਕਮਿਸ਼ਨਰ ਹੁਣ ਮਤਲਬ ਕਿ ਬਰਨਾਲਾ ਇਸ ਟਾਈਮ ਇਸ ਸਥਾਨ ਦਾ ਚਲਾ ਰਿਹਾ ਹੈ। ਇਹਦਾ ਜੀ ਮਤਲਬ ਕਿ ਇਸ ਉਹ ਜੋ ਹੀ ਪਹਿਲਾ ਹੀ ਸਥਾਨ ਹੈ ਜਿਹੜਾ ਬਣਿਆ ਹੋਇਆ ਹੈ, ਇਹ ਛੋਟੀ ਇੱਟ ਦਾ ਹੀ ਬਣਿਆ ਹੋਇਆ ਅਤੇ ਇਸ ਵਾਸਤੇ ਮੈਂ ਕਈ ਵਾਰੀ ਚਿੱਠੀਆਂ ਚੁੱਠੀਆਂ ਵੀ ਲਿਖੀਆਂ ਨੇ ਸਰਕਾਰ ਦੀ। ਜਿਹੜੇ ਫੂਲਕਾ ਸਾਹਿਬ ਸੀ, ਉਹ ਵੀ ਇੱਥੇ ਆ ਕੇ ਗਏ ਸੀਗੇ, ਉਹਨਾਂ ਨੇ ਵੀ ਦੇਖਿਆ ਸੀ। ਉਹ ਕੁਛ ਉਹਨਾਂ ਨੇ ਥੋੜ੍ਹੇ ਤੇ ਪੈਸੇ ਭੇਜੇ ਸੀ ਅਤੇ ਉਹ ਇੱਥੇ ਲੱਗ ਚੁੱਕੇ ਨੇ। ਬਾਕੀ ਹੋਰ ਕੋਈ ਸਰਕਾਰ ਵੱਲੋਂ ਕੋਈ ਗ੍ਰਾਂਟ ਵੈਸੀ।
ਕੀ ਮੰਗ ਕਰਦੇ ਹੋ ਬਾਬਾ ਜੀ, ਕੀ ਕੀ ਹੋਣਾ ਚਾਹੀਦਾ?
ਕਿ ਇਹਦੀ ਰੈਨੋਵੇਸ਼ਨ ਕੀਤੀ ਜਾਵੇ, ਵੱਧ ਤੋਂ ਵੱਧ ਇਹਦੀ ਮੁਰੰਮਤ ਕਰਕੇ ਇਹਨੂੰ ਲੋਕਾਂ ਦੇ ਵਾਸਤੇ ਜਿਹੜੀ ਉਹ ਵਿਰਾਸਤ ਹੈ ਦੇਖਣ ਵਾਸਤੇ ਵੀ, ਮਤਲਬ ਕਿ ਲੋਕ ਦੇਖਣ ਵਾਸਤੇ ਇਹਨੂੰ ਆਉਣ।